ਦੀ ਪ੍ਰੈਸ ਕਾਨਫਰੰਸ ਦਾ ਮੋਟਿਵ ਹੈ ਜੀ, ਖੰਨਾ ਪੁਲਿਸ ਵੱਲੋਂ ਸਾਡੀ ਸੀਆਈਏ ਦੇ ਟੀਮ ਔਰ ਸਾਡੀ ਜਿਹੜੀ ਹਾਈਟੈਕ ਨਾਕੇ ਲੱਗਦੇ, ਇਹਨਾਂ ਦੀ ਜੁਆਇੰਟ ਐਫਰਟ ਔਰ ਜਿਹੜੀ ਖੰਨਾ ਸਬ ਡਿਵੀਜ਼ਨ ਦੀ ਟੀਮ ਹੈ, ਸਾਡੀ ਜੁਆਇੰਟ ਐਫਰਟ ਵੱਲੋਂ ਸਾਡੇ ਦੋ ਬੈਕ ਟੂ ਬੈਕ FIR ਦਰਜ ਹੋਏ ਜੀ ਅਸਲਾ ਐਕਟ ਦੇ ਅਧੀਨ, ਜਿਹਦੇ 'ਚ ਸਾਨੂੰ ਦੋ ਵੱਖਰੇ ਵੱਖਰੇ ਜਿਹੜੇ ਗਨ ਰਨਿੰਗ ਦੇ ਗਿਰੋਹ ਹੁੰਦੇ, ਉਹਨਾਂ ਦਾ ਪਰਦਾਫਾਸ਼ ਹੋਇਆ ਹੈ। ਇਹਨਾਂ ਦੋਨਾਂ ਕੇਸਾਂ 'ਚੋਂ ਸਾਨੂੰ ਕੁੱਲ ਮਿਲਾ ਕੇ 22 ਜਿਹੜੇ ਇਲੀਗਲ ਪਿਸਟਲਸ ਹੈ, ਉਹ ਬਰਾਮਦ ਹੋਏ ਆ ਔਰ 10 ਅਸੀਂ ਇਹਨਾਂ ਕੇਸਾਂ 'ਚ ਦੋਸ਼ੀ ਗ੍ਰਿਫਤਾਰ ਕੀਤੇ। ਇੱਕ FIR ਹੈਗਾ ਜੀ, ਉਹ 1 ਦਸੰਬਰ ਨੂੰ ਸਿਟੀ ਖੰਨਾ ਵਿੱਚ ਦਰਜ ਹੋਇਆ ਸੀ, ਜਿਹਦੀ ਪ੍ਰੈਸ ਕਾਨਫਰੰਸ ਅਸੀਂ ਪਹਿਲਾਂ ਵੀ ਕੀਤੀ ਸੀ। ਇਹਦੇ 'ਚ ਇੱਕ ਗੁਰਲਾਲ ਸਿੰਘ ਵਾਸੀ ਤਰਨਤਾਰਨ ਔਰ ਮਨਦੀਪ ਸਿੰਘ ਅਗੇਨ ਵਾਸੀ ਤਰਨਤਾਰਨ, ਇਹਨਾਂ ਨੂੰ ਫੜਿਆ ਗਿਆ ਸੀ, ਜਿਨ੍ਹਾਂ ਪਾਸੋਂ ਸਾਨੂੰ ਕੁੱਲ 4 ਪਿਸਟਲਸ ਇਹਨਾਂ ਤੋਂ ਰਿਕਵਰ ਹੋਏ ਸੀ ਔਰ ਅਸੀਂ ਸਿਟੀ ਖੰਨਾ ਵਿੱਚ 25, 54, 59 ਅਸਲਾ ਐਕਟ ਦਾ FIR lodge ਕੀਤਾ ਸੀ। ਤੇ ਉਹਦੀ ਹੀ ਜਿਹੜੀ ਅਸੀਂ ਬਾਅਦ ਚ ਬੈਕਵਰਡ ਐਂਡ ਫਾਰਵਰਡ ਲਿੰਕੇਜ ਕੀਤੀ, ਉਹਦੇ ਚ ਸਾਨੂੰ ਪਤਾ ਲੱਗਿਆ ਕਿ ਇਹ ਜਿਹੜੇ ਦੋਸ਼ੀ ਸੀਗੇ, ਇਹ ਇੱਕ ਰਕਸ਼ਿਤ ਸੈਣੀ ਜਿਹੜਾ ਵਾਸੀ ਅੰਮ੍ਰਿਤਸਰ ਹੈ, ਇਹਦੇ ਤੋਂ ਲੈ ਕੇ ਆਏ ਸੀਗੇ। ਇਹ ਜਿਹੜਾ ਰਕਸ਼ਿਤ ਸੈਣੀ ਹੈ, ਇਹਨੂੰ ਅਸੀਂ ਰੀਸੈਂਟਲੀ ਹੀ ਖੰਨਾ ਪੁਲਿਸ ਨੇ 25 ਨਵੰਬਰ ਨੂੰ ਦੁਰਾਹੇ ਦੇ ਇੱਕ ਆਰਮਸ ਐਕਟ ਦੇ ਕੇਸ 'ਚ ਅਰੈਸਟ ਕੀਤਾ ਸੀਗਾ। ਸੋ ਇਹਨਾਂ ਦੀ ਪੁੱਛਗਿੱਛ ਦੇ ਬਿਹਾਫ ਤੇ ਉਹਨੂੰ ਅਸੀਂ ਇਸ ਕੇਸ 'ਚ ਨੋਮੀਨੇਟ ਕੀਤਾ ਤੇ ਇਹਨੂੰ 6 ਦਸੰਬਰ ਨੂੰ ਅਸੀਂ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਏ ਔਰ ਜਦੋਂ ਉਹਦੀ ਪੁੱਛਗਿੱਛ 'ਚ ਪਤਾ ਲੱਗਿਆ ਕਿ ਜਿਹੜਾ ਰਕਸ਼ਿਤ ਸੈਣੀ ਹੈ, ਇਹ ਪਿੱਛੋਂ ਇੱਕ ਅਭਿਨਵ ਮਿਸ਼ਰਾ ਉਰਫ ਅਨੁਜ, ਜਿਹੜਾ ਥਾਣਾ ਬਿਲਾਸਪੁਰ, ਜ਼ਿਲ੍ਹਾ ਪੀਲੀਭੀਤ, ਯੂਪੀ ਦਾ ਰਹਿਣ ਵਾਲਾ ਹੈ, ਉਹਦੇ ਤੋਂ ਔਰ ਇੱਕ ਕਮਲ ਬਡੋਲੇ, ਜਿਹੜਾ ਥਾਣਾ ਭਗਵਾਨਪੁਰ, ਜ਼ਿਲ੍ਹਾ ਖਾਰਗੋਨ, ਮੱਧ ਪ੍ਰਦੇਸ਼, ਐਂਡ ਕੁਲਦੀਪ ਸਿੰਘ, ਇਹ ਪਿੰਡ ਸਿੰਗਾਣਾ, ਥਾਣਾ ਮੁਨਾਵਰ, ਜ਼ਿਲ੍ਹਾ ਧਾਰ, ਮੱਧ ਪ੍ਰਦੇਸ਼ ਤੋਂ ਲੈ ਕੇ ਆਂਦਾ ਹੈ। ਸੋ ਇਹਨਾਂ ਤਿੰਨਾਂ ਨੂੰ ਅਸੀਂ ਨੋਮੀਨੇਟ ਕਰਕੇ CIA ਦੀ ਟੀਮ ਨੂੰ ਭੇਜਿਆ, led by CIA incharge Inspector Aman। ਇਹ ਤਿੰਨੋਂ ਦੀ, ਇਹਨਾਂ ਦੀ ਸਪੈਸ਼ਲ ਟੀਮ ਮੱਧ ਪ੍ਰਦੇਸ਼ ਗਈ। ਇੱਥੇ ਇਹਨਾਂ ਨੇ 11 ਦਸੰਬਰ ਨੂੰ ਅਭਿਨਵ ਮਿਸ਼ਰਾ ਉਰਫ ਅਨੁਜ ਨੂੰ ਗ੍ਰਿਫਤਾਰ ਕਰਕੇ ਇਹਦੇ ਤੋਂ ਦੋ ਪਿਸਟਲਸ ਰਿਕਵਰ ਕੀਤੀਆਂ। ਜਿਹੜਾ ਕਮਲ ਬਡੋਲੇ ਹੈ, ਇਸ ਤੋਂ ਪੰਜ ਪਿਸਟਲਸ ਰਿਕਵਰ ਹੋਈਆਂ ਔਰ ਕੁਲਦੀਪ ਸਿੰਘ ਪਾਸੋਂ ਸਾਨੂੰ ਪੰਜ ਪਿਸਟਲਸ ਰਿਕਵਰ ਹੋਈਆਂ। ਤੋਂ ਸਾਨੂੰ ਕੁੱਲ ਮਿਲਾ ਕੇ ਮੱਧ ਪ੍ਰਦੇਸ਼ ਦੀ ਜਿਹੜੀ ਸਾਡੀ ਰੇਡ ਸੀਗੀ, 12 ਪਿਸਟਲਸ ਦੀ ਰਿਕਵਰੀ ਹੋਈ ਹੈ। ਇਸ ਡਿਊਰਿੰਗ ਇਨਵੈਸਟੀਗੇਸ਼ਨ ਸਾਨੂੰ ਪਤਾ ਲੱਗਿਆ ਕਿ ਜਿਹੜਾ ਇਹ ਅਨੁਜ ਹੈ, ਇਹ ਪਹਿਲਾਂ ਵੀ ਦੋ ਵਾਰੀ ਪੰਜਾਬ ਆ ਚੁੱਕਿਆ ਹੈ ਅਸਲੇ ਦੀ ਸਪਲਾਈ ਕਰਨ ਲਈ, ਔਰ ਇਹਦੇ ਤੇ ਇੱਕ ਜਲੰਧਰ ਕਮਿਸ਼ਨਰੇਟ 'ਚ ਵੀ ਪਰਚਾ ਦਰਜ ਹੈ 2020 ਦਾ, ਜਿਹਦੇ 'ਚ ਇਹ ਪੀਓ ਹੈਗਾ, ਮਤਲਬ ਹੀ ਸਟਿਲ ਵਾਂਟਡ। ਔਰ ਜਿਹੜਾ ਕੁਲਦੀਪ ਸਿੰਘ ਹੈ ਮੱਧ ਪ੍ਰਦੇਸ਼ ਦਾ, ਇਹ ਉੱਥੇ ਹੀ ਹਥਿਆਰ ਨੂੰ ਮੈਨੂਫੈਕਚਰ ਕਰਦਾ ਹੈ ਔਰ ਇਹ ਪਹਿਲਾਂ ਵੀ ਕਈ ਮੌਕਿਆਂ ਤੇ ਪੰਜਾਬ 'ਚ ਹਥਿਆਰਾਂ ਦੀ ਸਪਲਾਈ ਕਰ ਚੁੱਕਾ ਹੈ। ਔਰ ਜਿਹੜਾ ਕੁਲਦੀਪ ਸਿੰਘ ਦਾ ਫਾਦਰ ਹੈ ਪ੍ਰਹਿਲਾਦ ਸਿੰਘ, ਇਹ ਸਾਨੂੰ ਪਤਾ ਲੱਗਿਆ ਤਫਤੀਸ਼ 'ਚ ਕਿ ਇਹਦੇ ਤੇ ਪਹਿਲਾਂ ਹੀ ਮੱਧ ਪ੍ਰਦੇਸ਼ 'ਚ ਐਟਲੀਸਟ 10 ਅਸਲਾ ਐਕਟ ਦੇ ਅਧੀਨ ਪਰਚੇ ਦਰਜ ਹੈ। ਇਸੇ ਤਰ੍ਹਾਂ ਦੂਜਾ ਜਿਹੜਾ 6 ਦਸੰਬਰ ਨੂੰ ਸਾਡੀ ਸੀਆਈਏ ਟੀਮ ਨੇ ਸ਼ੱਕੀ ਪੁਰਸ਼ਾਂ ਨੂੰ ਰਾਉਂਡ ਅਪ ਕੀਤਾ ਸੀਗਾ ਟੀ ਪੁਆਇੰਟ ਕਬਜ਼ਾ ਫੈਕਟਰੀ ਰੋਡ ਦੇ ਨੇੜੇ। ਉੱਥੇ ਦੋ ਨੌਜਵਾਨ ਇਹਨਾਂ ਨੇ ਰਾਉਂਡ ਅਪ ਕੀਤੇ ਸੀ। ਇੱਕ ਦਾ ਨਾਂ ਤਜਿੰਦਰ ਸਿੰਘ ਹੈ, ਇਹ ਹੈਗਾ ਰਹਿਣ ਵਾਲਾ ਬਟਾਲਾ ਗੁਰਦਾਸਪੁਰ ਦਾ, ਔਰ ਦੂਜੇ ਵਿਅਕਤੀ ਦਾ ਨਾਂ ਹੈ ਅਰਜਿੰਦਰ ਸਿੰਘ। ਇਹਨਾਂ ਦੋਨਾਂ ਤੋਂ, ਤਜਿੰਦਰ ਤੋਂ ਤਿੰਨ ਪਿਸਟਲ ਔਰ ਅਰਜਿੰਦਰ ਸਿੰਘ ਤੋਂ ਸਾਨੂੰ ਦੋ ਪਿਸਟਲਸ ਰਿਕਵਰ ਹੋਈਆਂ ਸੀ। ਅਕੋਰਡਿੰਗਲੀ ਇਹਨਾਂ ਤੇ ਐਫਆਈਆਰ 6 ਦਸੰਬਰ ਨੂੰ ਸਿਟੀ 2 ਖੰਨਾ ਚ ਲੌਜ ਹੋਇਆ ਸੀਗਾ। ਇਹਨਾਂ ਦੀ ਜਦੋਂ ਅੱਗੇ ਪੁੱਛਗਿੱਛ ਕੀਤੀ ਗਈ, ਉੱਥੇ ਪਤਾ ਲੱਗਿਆ ਕਿ ਇੱਕ ਰਾਜਨਪ੍ਰੀਤ ਜਿਹੜਾ ਵੈਪਨਸ ਹੈ ਪਿੱਛੋਂ ਰਾਜਨਪ੍ਰੀਤ, ਉਹ ਰਹਿਣ ਵਾਲਾ ਹੈਗਾ ਅੰਮ੍ਰਿਤਸਰ ਦਾ, ਔਰ ਬਲਜਿੰਦਰ ਸਿੰਘ ਜ਼ਿਲ੍ਹਾ ਗੁਰਦਾਸਪੁਰ ਤੋਂ ਲੈ ਕੇ ਉਹਨਾਂ ਨੂੰ ਇਹਨਾਂ ਨੇ ਦੇਣੇ ਸੀ। ਤੇ ਡਿਊਰਿੰਗ ਇਨਵੈਸਟੀਗੇਸ਼ਨ ਅਗੇਨ ਸਾਡੀ ਟੀਮ ਬੈਕਵਰਡ ਲਿੰਕੇਜ 'ਚ ਗਈ ਤੇ ਇਹਨਾਂ ਨੇ ਇਹਨਾਂ ਨੂੰ ਅਰੈਸਟ ਕੀਤਾ ਦੋਨਾਂ ਨੂੰ ਔਰ ਫਰਦਰ ਇੱਕ ਹੋਰ ਪਿਸਟਲ ਦੀ ਬਰਾਮਦਗੀ ਹੋਈ। ਇਸ ਤਰ੍ਹਾਂ ਦੋਨੋਂ ਹੀ ਕੇਸਸ 'ਚ ਸਾਨੂੰ ਓਰੀਜਨਲੀ ਸਾਡੀ ਸਪੈਸ਼ਲ ਟੀਮਸ ਨੇ ਰਿਕਵਰੀ ਕੀਤੀ, ਤਾਂ ਉਸ ਤੋਂ ਬਾਅਦ ਫਾਰਵਰਡ ਔਰ ਬੈਕਵਰਡ ਲਿੰਕੇਜ ਕਰਤੇ ਹੋਏ ਸਾਡੀ ਸੀਆਈਏ ਟੀਮ ਦੋਨਾਂ ਹੀ ਕੇਸਸ 'ਚ ਪਿੱਛੋਂ ਜਿਨ੍ਹਾਂ ਨੂੰ ਇਹਨਾਂ ਨੇ ਸਪਲਾਈ ਕਰਨਾ ਸੀ ਜਾਂ ਜਿਹਦੇ ਪਿੱਛੇ ਜਾਂ ਅੱਗੇ ਜਿਹਨੂੰ ਵੀ ਦੇਣੇ ਸੀ, ਸਾਰਿਆਂ ਨੂੰ ਅਸੀਂ ਇਹਨਾਂ ਕੇਸਸ 'ਚ ਕੁੱਲ ਮਿਲਾ ਕੇ 10 ਜਿਹੜੇ ਦੋਸ਼ੀ ਗ੍ਰਿਫਤਾਰ ਕੀਤੇ। ਤੇ ਸਾਡੀ ਟੀਮ ਦੀ ਬੜੀ ਵਧੀਆ ਕਾਰਗੁਜ਼ਾਰੀ ਹੈ, ਜਿਨ੍ਹਾਂ ਨੂੰ ਮੈਂ ਕੰਗ੍ਰੈਚੁਲੇਟ ਕਰਦੀ ਹਾਂ ਕਿ ਟੋਟਲ ਸਾਡੇ 22 ਇਲੀਗਲ ਪਿਸਟਲਸ ਸਾਨੂੰ ਬਰਾਮਦ ਹੋਏ, ਜਿਨ੍ਹਾਂ ਨੂੰ ਕਿਸੇ ਵੀ ਕ੍ਰਿਮੀਨਲ ਐਕਟੀਵਿਟੀ 'ਚ ਹੀ ਯੂਜ਼।